ਸਾਡਾ ਅੱਜ ਦਾ ਜਿਹੜਾ ਮੇਨ ਮਕਸਦ ਆ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਕਾਫੀ ਦਹਾਕਿਆਂ ਤੋਂ ਅਸੀਂ ਜਿੰਨੇ ਕਲਾਕਾਰ ਬੈਠੇ ਅੱਗੇ ਪੰਜਾਬੀ ਮਾਂ ਬੋਲੀ ਦੀ ਤੇ ਵਿਰਸੇ ਦੀ ਸੱਚੇ ਦਿਲੋਂ ਸੇਵਾ ਕਰ ਰਹੇ ਹਾਂ। ਤੇ ਪਿਛਲੇ ਸਾਲ ਅਸੀਂ ਇੱਕ ਪ੍ਰੋਗਰਾਮ ਕਰਵਾਇਆ ਸੀਗਾ, ਪੰਜਾਬੀ ਮਾਂ ਬੋਲੀ ਦਾ ਮੇਲਾ। ਤੇ ਹੁਣ ਅਸੀਂ ਇਹ ਪਲਾਨ ਕੀਤਾ, ਆਪਣੀ ਸੰਸਥਾ ਵੱਲੋਂ ਹੀ ਨਹੀਂ, ਸਾਡੇ ਨਾਲ ਫਿਲਮ ਐਸੋਸੀਏਸ਼ਨ ਪੰਜਾਬ ਦੀ ਸਾਰੇ ਸਾਥ ਦੇ ਰਹੇ ਨੇ। ਇਸ ਤੋਂ ਇਲਾਵਾ ਕਈ ਸੰਸਥਾਵਾਂ ਦੇ ਸਾਨੂੰ ਫੋਨ ਆ ਚੁੱਕੇ ਨੇ ਵੀ ਅਸੀਂ ਵੀ ਤੁਹਾਡੇ ਨਾਲ ਸਹਿਯੋਗ ਦੇਵਾਂਗੇ। ਸੋ ਅਸੀਂ ਇਸ ਪ੍ਰੋਗਰਾਮ ਦਾ ਨਾਂ ਰੱਖਿਆ ਵਿਰਸੇ ਦੇ ਵਾਰਸ, ਜਿਸ ਦੇ ਵਿੱਚ ਜਿਨ੍ਹਾਂ ਨੇ ਪੰਜਾਬੀ ਵਿਰਸੇ ਨੂੰ ਦੀ ਸੱਚੇ ਸ਼ਬਦਾਂ ਦੇ ਵਿੱਚ ਸੇਵਾ ਕੀਤੀ ਹੈ, ਅਣਗੌਲੇ ਕਲਾਕਾਰ ਨੇ, ਉਹਨਾਂ ਨੂੰ ਅਸੀਂ ਪੰਜਾਬ ਸ਼੍ਰੀ ਅਵਾਰਡ ਨਾਲ ਸਨਮਾਨਿਤ ਕਰਾਂਗੇ। ਉਸ ਤੋਂ ਇਲਾਵਾ ਜਿਹੜੇ ਨਵੇਂ ਕਲਾਕਾਰ ਨੇ, ਉੱਭਰ ਰਹੇ ਕਲਾਕਾਰ ਨੇ, ਵਧੀਆ ਕਰ ਰਹੇ ਨੇ, ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾਊਗਾ। ਇਸ ਤੋਂ ਇਲਾਵਾ ਜਿਹੜੇ ਕਲਾਕਾਰ ਪੰਜਾਬ 'ਚ ਗਰੀਬੀ ਨਾਲ ਜੂਝ ਰਹੇ ਨੇ, ਬਜ਼ੁਰਗ ਹੋ ਗਏ, ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ ਅਸਲੀਅਤ ਦੇ ਵਿੱਚ, ਸਾਡੇ ਕੋਲੋਂ ਜਿੰਨੀ ਵੀ ਮਦਦ ਹੋ ਸਕੀ, ਜਿੰਨੀ ਵੀ ਸਾਡੀ ਪੰਜਾਬੀਆਂ ਨੇ ਮਦਦ ਕੀਤੀ, ਅਸੀਂ ਉਹ ਜੇ ਸਾਡੇ ਕੋਲ ਜਿੰਨੀ ਵੀ ਰਾਸ਼ੀ ਬਚੂਗੀ, ਅਸੀਂ ਹਿਸਾਬ ਕਿਤਾਬ ਕਰਕੇ ਉਹਨਾਂ ਕਲਾਕਾਰਾਂ ਦੀ ਵੀ ਆਰਥਿਕ ਤੌਰ 'ਤੇ ਮਦਦ ਕਰਾਂਗੇ। ਅਤੇ ਸਾਡਾ ਮਕਸਦ ਸਿਰਫ ਇੱਕੋ ਹੀ ਹੈ ਕਿ ਵਿਰਸੇ ਨੂੰ ਬਚਾਇਆ ਜਾਵੇ, ਕਿਉਂਕਿ ਮਦਦ ਪੰਜਾਬੀਆਂ ਨੇ ਹੀ ਕਰਨੀ ਹੈ, ਜਾਂ ਅਸੀਂ ਮਦਦ ਲੈਣੀ ਹੈ ਸੱਭਿਆਚਾਰਕ ਸੰਸਥਾਵਾਂ ਤੋਂ। ਸਿਰਫ ਸਾਡਾ ਪੰਜਾਬ ਤੱਕ ਕੰਮ ਸੀਮਤ ਨਹੀਂ ਹੈ, ਇਹਦੇ ਵਿੱਚ ਕਿਸੇ ਵੀ ਹੋਰ ਸਟੇਟ ਤੋਂ, ਵਿਦੇਸ਼ਾਂ ਦੇ ਵਿੱਚ ਜਿਹੜੀਆਂ ਸਾਹਿਤਿਕ ਅਤੇ ਸੱਭਿਆਚਾਰਕ ਸੰਸਥਾਵਾਂ ਕੰਮ ਕਰ ਰਹੀਆਂ ਨੇ, ਉਹਨਾਂ ਦਾ ਵੀ ਅਸੀਂ ਸਾਥ ਲਵਾਂਗੇ। ਅਤੇ ਮੈਂ ਇਹ ਸਮਝਦੀ ਹਾਂ, ਮੈਂ ਬਾਹਲਾ ਇਕੱਠ ਨਹੀਂ ਪਾਇਆ ਕਿਉਂਕਿ ਬਾਈ ਹਰਦੀਪ, ਬਾਈ ਪੰਮੀ ਮੇਰੀਆਂ ਬਾਹਾਂ ਨੇ। ਜੇ ਇਹ ਦੋਨੇ ਕਲਾਕਾਰ ਆ ਗਏ ਤਾਂ ਮੈਨੂੰ ਲੱਗਦਾ ਸਾਰਾ ਪੰਜਾਬ ਆ ਗਿਆ, ਕਿਉਂਕਿ ਸਾਰਾ ਪੰਜਾਬ ਹੀ ਸਾਡੇ ਨਾਲ ਇਨ ਟੱਚ ਹੈ। ਮੈਂ ਸਤਿਕਾਰ ਕਰਦੀ ਹਾਂ ਨਵੇਂ ਕਲਾਕਾਰਾਂ ਦਾ ਵੀ, ਪੁਰਾਣੇ ਕਲਾਕਾਰਾਂ ਦਾ ਵੀ, ਪਰ ਐਟ the same time ਇਹ ਵੀ ਕਹੂੰਗੀ ਕਿ ਆਪਾਂ ਫਿਲਮਾਂ ਵੀ ਬਹੁਤ ਬਣਾ ਲਈਆਂ, ਸਭ ਕੁਝ ਕਰ ਲਿਆ, ਥੋੜ੍ਹਾ ਜਿਹਾ ਆਪਾਂ ਅਸਲੀਅਤ ਦੇ ਵਿੱਚ ਸਾਰੇ ਕਹਿ ਦਿੰਦੇ ਨੇ ਅਸੀਂ ਮਾਂ ਬੋਲੀ ਦੀ ਸੇਵਾ ਕਰਦੇ ਹਾਂ, ਪਰ ਮਾਂ ਬੋਲੀ ਦੀ ਸੇਵਾ ਨਹੀਂ ਕਰਦੇ, ਮਾਂ ਬੋਲੀ ਸਾਡੀ ਸੇਵਾ ਕਰਦੀ ਹੈ। ਮਾਂ ਬੋਲੀ ਕਰਕੇ ਹੀ ਆਪਾਂ ਪੱਚੀ ਲੱਖ, ਵੀਹ ਲੱਖ, ਤੀਹ ਲੱਖ ਫੀਸਾਂ ਤੱਕ ਪਹੁੰਚੇ ਹਾਂ। ਸੋ ਸਾਡੇ ਅਖਲਾਕੀ ਫਰਜ਼ ਵੀ ਕੁਛ ਬਣਦੇ ਨੇ ਵੀ ਆਪਾਂ ਵੀ ਮਾਂ ਬੋਲੀ ਦੀ ਸੇਵਾ ਕਰੀਏ। ਜਿਵੇਂ ਪਿਛਲੀ ਵਾਰੀ ਮੇਲਾ ਲਗਾਇਆ, ਮੈਨੂੰ ਬਹੁਤ ਅੱਛਾ ਲੱਗਿਆ, ਪੰਮੀ ਬਾਈ, ਮਤਲਬ ਪੰਜਾਹ ਕਲਾਕਾਰਾਂ ਨੇ ਉਸ ਮੇਲੇ ਦੇ ਵਿੱਚ ਪਾਰਟੀਸਪੇਟ ਕੀਤਾ। ਇੱਦਾਂ ਹੀ ਹੌਲੀ ਹੌਲੀ ਜੇ ਆਪਾਂ ਚਿਣਗ ਜਗਾਈ ਰੱਖਾਂਗੇ, ਦੀਵਾ ਜਗਾਈ ਰੱਖਾਂਗੇ, ਤਾਂ ਕਲਾਕਾਰਾਂ ਦੇ ਦਿਮਾਗ 'ਚ, ਸਾਰੇ ਸਰੋਤਿਆਂ ਦੇ 'ਚ, ਈਵਨ ਮੈਂ ਯੰਗ ਜਨਰੇਸ਼ਨ ਨੂੰ, ਨੌਜਵਾਨ ਪੀੜ੍ਹੀ ਨੂੰ ਜ਼ਿਆਦਾ ਜੋੜਾਂਗੇ ਇਹਦੇ ਨਾਲ। ਜਿਹੜੇ ਵੀ ਪੀੜ੍ਹੀ, ਕੋਈ ਵੀ ਨਵੀਂ ਪੀੜ੍ਹੀ, ਕੋਈ ਐਕਟਰ ਹੈ, ਕੋਈ ਡਾਇਰੈਕਟਰ ਹੈ, ਕੋਈ ਪ੍ਰੋਡਿਊਸਰ ਹੈ, ਜਿਹੜੇ ਵਧੀਆ ਕੰਮ ਕਰ ਰਹੇ ਨੇ, ਕੋਈ ਨੈਸ਼ਨਲ ਅਵਾਰਡ ਫਿਲਮ ਵਧੀਆ ਬਣਾ ਰਹੇ ਨੇ ਜਿਨ੍ਹਾਂ ਨੂੰ ਅਵਾਰਡ ਮਿਲ ਰਿਹਾ ਹੈ ਨਾ, ਕੋਈ ਗਾਇਕੀ ਦੇ ਖੇਤਰ 'ਚ ਰਾਈਟਰ ਨੇ ਜਿਹੜੇ, ਗੀਤਕਾਰ ਨੇ, ਸਾਹਿਤਕਾਰ ਨੇ, ਜਿਹੜੀ ਕਲਾ ਦਾ ਹਰ ਫੀਲਡ, ਮਿਊਜ਼ਿਕ ਡਾਇਰੈਕਟਰ ਵੀ ਨੇ ਜਿਹੜੇ, ਹੈ ਨਾ ਜੀ, ਪ੍ਰੋਡਿਊਸਰ, ਜੋ ਵੀ ਐਵਰੀਬਾਡੀ, ਚਰਨਜੀਤ ਹੁਜੇ ਤੋਂ ਲੈ ਕੇ ਅੱਜ ਤੱਕ ਦੇ, ਉਹਨਾਂ ਦੀ ਛਾਣਬੀਨ ਕਰਕੇ ਇੱਕ ਕਮੇਟੀ ਬਣਾਵਾਂਗੇ ਅਸੀਂ, ਪ੍ਰੋਪਰ ਸਕਰੀਨਿੰਗ ਕਮੇਟੀ। ਉਹਦੇ 'ਚ ਸੁੱਖੀ ਬਰਾੜ ਨੇ ਡਿਸਾਈਡ ਨਹੀਂ ਕਰਨਾ, there will be a one committee ਜਿਹਦੇ 'ਚ ਸਾਰੇ ਅਸੀਂ ਬੁੱਧੀਜੀਵੀ ਲੈ ਕੇ, ਸ਼ਖਸੀਅਤਾਂ ਵਧੀਆ ਲੈ ਕੇ, ਹਰ ਫੀਲਡ 'ਚੋਂ ਲੈ ਕੇ, ਐਂਡ they will decide ਕਿ ਕਿਹਨੂੰ ਕਿਹਨੂੰ ਅਵਾਰਡ ਆਪਾਂ ਦੇਣਾ। ਪੰਜਾਬ ਦਾ ਅਵਾਰਡ ਦਾ ਨਾਂ ਹੋਊਗਾ ਪੰਜਾਬ ਸ਼੍ਰੀ ਅਵਾਰਡ। ਜੇ ਹੋਰ ਸਟੇਟਾਂ ਤੋਂ ਕੋਈ ਆਊਗਾ ਸਾਡੇ ਕੋਲ, ਅਸੀਂ ਉਹਨਾਂ ਨੂੰ ਕਲਾ ਸ਼੍ਰੀ ਅਵਾਰਡ ਦੇਵਾਂਗੇ, ਠੀਕ ਹੈ ਜੀ। ਜਿਹੜੇ ਬਜ਼ੁਰਗ ਹੋ ਚੁੱਕੇ ਨੇ ਕਲਾਕਾਰ ਸਾਡੇ ਪੰਜਾਬ 'ਚੋਂ ਬਾਹਰੋਂ ਵੀ, ਉਹਨਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇਵਾਂਗੇ। ਜੇ ਕੋਈ ਸਾਨੂੰ ਲੱਗਿਆ ਵੀ ਗਰੀਬ ਕਲਾਕਾਰ ਹੈ, ਜਿੰਨੀ ਮਦਦ ਅਸੀਂ ਕਰ ਸਕੇ ਰਾਸ਼ੀ ਸਾਹਮਣੇ ਸਟੇਜ 'ਤੇ ਦੇਵਾਂਗੇ। ਅਤੇ ਹਰ ਚੀਜ਼ ਸਾਡੀ ਟਰਾਂਸਪੇਰੈਂਟ ਹੋਊਗੀ। ਮਦਦ ਅਸੀਂ ਵਿਦੇਸ਼ਾਂ 'ਚ ਰਹਿੰਦੇ ਪੰਜਾਬੀਆਂ ਤੋਂ ਵੀ ਲਵਾਂਗੇ, ਮਦਦ ਅਸੀਂ ਹਰ ਇੱਕ ਤੋਂ ਮੰਗਾਂਗੇ, ਜੇ ਕੋਈ ਦੇਊ ਤਾਂ ਠੀਕ ਆ, ਨਹੀਂ ਤਾਂ ਅਸੀਂ ਕਲਾਕਾਰ ਰਲ ਕੇ ਹੀ ਇਹ ਕਾਰਜ ਕਰਾਂਗੇ ਸਾਰੇ, ਕਿਉਂਕਿ ਮੈਨੂੰ ਲੱਗਦਾ ਕਿ ਮੇਰੇ ਨਾਲ ਮੇਰੇ ਮਾਈ ਬਾਪ, ਮੇਰੇ ਭਰਾ ਬੈਠੇ ਨੇ, ਮਲਕੀਤ ਰੌਣੀ ਜੀ ਬੈਠੇ ਨੇ, ਮੇਰੀ ਭੈਣ ਨਸਰੀਨ ਬੈਠੀ ਹੈ, ਅਤੇ ਇੰਨਾ ਕੁ ਅਸੀਂ ਕਰ ਸਕਦੇ ਹਾਂ। ਔਰ ਮੈਨੂੰ ਆਸ ਹੈ, ਮੈਨੂੰ ਵਿਸ਼ਵਾਸ ਹੈ, ਜਿਵੇਂ ਪੰਜਾਬੀ ਮੈਨੂੰ ਪਿਆਰ ਦੇ ਰਹੇ ਨੇ। ਪਿੱਛੇ ਜੇ ਅਸੀਂ ਪੰਜਾਬ ਕੌਰ ਮੈਂ ਗੀਤ ਰਿਲੀਜ਼ ਕੀਤਾ, ਇੰਨਾ ਮਾਣ ਸਤਿਕਾਰ ਮਿਲਿਆ ਉਹਨੂੰ। ਰੱਖੜੀ ਦਾ ਗੀਤ ਮੈਂ ਅਤੇ ਬਾਈ ਹਰਦੀਪ ਨੇ, ਇਹਨਾਂ ਦੀ ਪਿਕਚਰ ਇੰਨਾ ਵਧੀਆ ਰਿਲੀਜ਼ ਹੋਇਆ। ਫਿਰ ਪੰਮੀ ਬਾਈ ਨੂੰ ਕੌਣ ਨਹੀਂ ਜਾਣਦਾ ਦੁਨੀਆ 'ਚ। ਇਹ ਫਿਰ ਇਹਨਾਂ 'ਤੇ ਮੈਨੂੰ ਵਿਸ਼ਵਾਸ ਹੈ। ਮੈਨੂੰ ਲੱਗਦਾ ਮੈਂ ਆਪਦੇ ਪੇਕਿਆਂ 'ਚ ਹੀ ਬੈਠੀ ਅੱਜ, ਕਿਉਂਕਿ ਦੋਨੇ ਮੇਰੇ ਖੱਬੇ ਸੱਜੇ ਬੈਠੇ ਨੇ, ਅਤੇ ਇਹਨਾਂ ਦਾ ਆਸ਼ੀਰਵਾਦ ਚਾਹੀਦਾ। ਬਾਕੀ ਪ੍ਰੈਸ, ਮੈਂ ਹਮੇਸ਼ਾ ਹੀ ਸ਼ੁਕਰਗੁਜ਼ਾਰ ਹਾਂ ਜਿਹੜੇ ਮਤਲਬ ਮੇਰੀ ਹੋਂਦ ਨੂੰ ਬਰਕਰਾਰ ਰੱਖਦੀ ਹੈ ਪ੍ਰੈਸ। ਹਮੇਸ਼ਾ ਹੀ ਜਿੰਨੇ ਵੀ ਛੋਟੇ ਚੈਨਲ ਨੇ ਮੈਨੂੰ ਫੋਨ ਕਰਦੇ ਹੀ ਰਹਿੰਦੇ ਨੇ, ਮੈਨੂੰ ਬੜਾ ਅੱਛਾ ਲੱਗਦਾ ਕਿ ਇਹ ਸੱਭਿਆਚਾਰ ਨੂੰ ਪਿਆਰ। ਬੱਚੀਆਂ ਕਈ ਵਾਰੀ ਨਵੀਆਂ ਆਉਂਦੀਆਂ ਮੇਰੇ ਕੋਲ ਇੰਟਰਵਿਊ ਕਰਨ, ਫਿਰ then ਮੈਂ ਉਹਨਾਂ ਨੂੰ ਦੱਸਦੀ ਵੀ ਤੁਸੀਂ ਆਹ ਕੁਐਸਚਨ ਪੁੱਛੋ, ਉਹ ਵੀ ਖੁਸ਼ ਹੁੰਦੀਆਂ ਵੀ ਅਸੀਂ ਥੋੜ੍ਹਾ ਬਹੁਤਾ ਤੁਹਾਡੇ ਕੋਲ ਆ ਕੇ ਸੱਭਿਆਚਾਰ ਨਾਲ ਜੁੜਦੇ ਹਾਂ। ਸੋ ਇਸ ਪ੍ਰੋਗਰਾਮ ਕਰਨ ਦਾ ਮਕਸਦ ਸਾਡਾ ਇਹੀ ਹੈ ਕਿ ਪੰਜਾਬੀ ਵਿਰਸੇ ਨੂੰ, ਪੰਜਾਬੀ ਮਾਂ ਬੋਲੀ ਨੂੰ ਅਸਲੀਅਤ ਦੇ ਵਿੱਚ ਜਿਹਨੇ ਬਚਾਇਆ, ਜਿਹੜੇ ਵੀ ਸਾਹਿਤਕਾਰ, ਕਲਾਕਾਰ, ਮੈਂ ਤੁਹਾਨੂੰ ਦੱਸਿਆ, ਜਿਹੜੇ ਵੀ ਪੱਤਰਕਾਰ, ਈਵਨ ਜਿਹੜੀ ਪੱਤਰਕਾਰੀ ਦੇ ਖੇਤਰ ਵੀ ਅਸੀਂ ਲਵਾਂਗੇ, ਕਿਉਂਕਿ ਜੇ ਤੁਸੀਂ ਤੁਸੀਂ ਸਾਡੀ ਨਾ ਗੱਲ ਪਹੁੰਚਾਓਗੇ, ਲੋਕਾਂ ਨੂੰ ਕੀ ਪਤਾ ਵੀ ਅਸੀਂ ਕੀ ਕਰ ਰਹੇ ਹਾਂ ਇੱਥੇ, ਕੀ ਨਹੀਂ ਕਰ ਰਹੇ, ਹੈ ਨਾ। ਸੋ ਇਹ ਵੀ ਅਸੀਂ ਸਾਡੀ ਕੋਸ਼ਿਸ਼ ਹੈ। ਸੋ ਇਹੀ ਸਾਡੇ ਇਹੀ ਪ੍ਰੋਗਰਾਮ ਮੇਰਾ ਹੈਗਾ ਕਿ ਇਹ ਪ੍ਰੋਗਰਾਮ ਅਸੀਂ ਦੋ ਮਹੀਨੇ ਤਿਆਰੀ ਕਰਕੇ, ਸ਼ਾਇਦ ਨਵੰਬਰ ਦੇ ਐਂਡ 'ਚ, it can be in first week of December also, ਤਿਆਰੀ ਕਰਕੇ ਫਿਰ ਇਹਦੀ ਡੇਟ ਅਸੀਂ ਅਨਾਉਂਸ ਕਰਾਂਗੇ, ਕਿਉਂਕਿ we have to ਸੀ ਕਿ ਕਿਹੜੇ ਕਿਹੜੇ ਸਾਡੇ ਮੁੱਖ ਮਹਿਮਾਨ ਨੇ, availability of the Tagore Theatre, we would love ਕਿ it should be in the Tagore Theatre, ਹੈ ਨਾ, ਕਿਉਂਕਿ it's the central place, ਹੈ ਨਾ। ਦੂਜੀ ਗੱਲ ਇਹ ਹੈ ਕਿ ਮੈਂ ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਦੀ ਹਾਂ, ਇਕੱਲੀ ਇਹ ਨਹੀਂ ਵੀ ਮੈਂ ਪੰਜਾਬਣ ਆ, ਪੰਜਾਬੀ ਬੋਲੀ ਦੀ, ਹੈ ਨਾ। ਨਾਲੇ ਪਹਿਰਾਵਾ ਇਹ ਨਹੀਂ ਹੈਗਾ ਵੀ ਫੁਲਕਾਰੀ 'ਚ ਹੀ ਕਲ ਕਲਚਰ ਆ ਗਿਆ ਨਾ, ਕਲਚਰ ਤਾਂ ਇੱਥੇ ਹੋਣਾ ਚਾਹੀਦਾ ਦਿਲ 'ਚ। ਕਲਚਰ ਤਾਂ ਟੋਟਲ ਵੇ ਆਫ ਲਾਈਫ ਹੈ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਆਪਾਂ ਕਿਵੇਂ ਰਹਿੰਦੇ ਹਾਂ। ਸੋ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਜਿੱਥੇ ਵੀ ਜਾਈਏ, ਮਾੜੀ ਮੋਟੀ ਫਰੈਗਰੈਂਸ ਪੰਜਾਬੀ ਸੱਭਿਆਚਾਰ ਦੀ। ਕੱਲ੍ਹ ਵੀ ਸਾਡੀ ਮੀਟਿੰਗ ਹੋਈ ਸੀ ਬੜੀ ਸਕਸੈਸਫੁਲ, ਪ੍ਰੋਡਿਊਸਰ ਸਾਰੇ ਪੰਜਾਬ ਦੇ ਆਏ ਹੋਏ ਸੀ, ਫਿਲਮਾਂ ਦੇ ਪ੍ਰੋਡਿਊਸਰ। ਉੱਥੇ ਵੀ ਅਸੀਂ ਸਾਰਿਆਂ ਨੇ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਵੀ ਭਾਈ ਫਿਲਮਾਂ ਪੈਸੇ ਲਈ ਤਾਂ ਬਹੁਤ ਬਣਾ ਲਈਆਂ, ਕੋਈ ਫਿਲਮਾਂ ਨੈਸ਼ਨਲ ਅਵਾਰਡ ਲਈ ਵੀ ਬਣਾਈਏ ਆਪਾਂ, ਜਿਨ੍ਹਾਂ ਦਾ ਕੋਈ ਥੀਮ ਹੋਵੇ, ਕੋਈ ਮੋਰਲ ਹੋਵੇ, ਕੋਈ ਸਮਾਜ ਨੂੰ ਸੇਧ ਦੇਣ ਵਾਲੀਆਂ ਫਿਲਮਾਂ ਵੀ ਹੋਣ। ਇਕੱਲਾ ਪੈਸਾ ਤਾਂ ਬਹੁਤ ਕਮਾ ਲਿਆ, ਜੇ ਦਸ ਫਿਲਮਾਂ ਇਹੋ ਜਿਹੀਆਂ ਬਣਾਉਣੇ, ਇੱਕ ਫਿਲਮ ਤਾਂ ਇਹੋ ਜਿਹੀ ਬਣਾਓ। ਬਾਈ ਰੌਣੀ ਨੇ ਵੀ ਹਾਂ 'ਚ ਹਾਂ ਮਿਲਾਈ ਵੀ ਹਾਂ, ਇੱਕ ਅੱਧੀ ਫਿਲਮ ਇਹੋ ਜਿਹੀ ਬਣਨੀ ਚਾਹੀਦੀ ਹੈ। ਸੋ ਮੇਰਾ ਤਾਂ ਹੋਕਾ ਹੀ ਆ, ਮੈਨੂੰ ਮੈਂ ਬਹੁਤ ਮਾਣ ਮਹਿਸੂਸ ਕਰਦੀ ਹਾਂ ਨਵੀਂ ਪੀੜ੍ਹੀ 'ਚ ਬੱਚਿਓ। ਮੇਰਾ ਖਿਆਲ ਮੈਂ ਹਫ਼ਤੇ 'ਚ ਇੱਕ ਦਿਨ ਕਦੇ ਕਿਸੇ ਯੂਨੀਵਰਸਿਟੀ 'ਚ ਹੁੰਦੀ ਹਾਂ, ਕਦੇ ਕਿਸੇ ਯੂਨੀਵਰਸਿਟੀ 'ਚ ਲੈਕਚਰ ਦਿੰਦੀ ਹਾਂ ਬੱਚਿਆਂ 'ਤੇ, total way of life, what is Punjabi culture, ਕਿਸ ਤਰ੍ਹਾਂ, ਔਰ ਬੱਚੇ ਫਾਲੋ ਕਰਨਾ ਚਾਹੁੰਦੇ ਨੇ। ਬੱਚਿਆਂ ਦਾ ਕੋਈ ਕਸੂਰ ਨਹੀਂ, ਜੰਗ ਤੁਸੀਂ ਜੋ ਪਰੋਸਦੇ ਹੋ ਵਿਚਾਰੇ ਉਹੀ ਲੈਣਗੇ ਨਾ। ਜੇ ਸੁੱਖੀ ਬਰਾੜ ਚੰਗਾ ਬੋਲਦੀ ਉਹਨੂੰ ਕਿਹੜਾ ਕੋਈ ਪਸੰਦ ਨਹੀਂ ਕਰਦਾ। ਇਹ ਥੋੜ੍ਹਾ ਵੀ ਤੁਸੀਂ ਹਥਿਆਰੀ ਗੀਤ ਅਤੇ ਨਸ਼ਿਆਂ ਦੇ ਗੀਤ ਪ੍ਰਮੋਟ ਕਰਦੇ ਹੋ, ਉਹ ਸੁਣਦੇ ਨਾ। ਬੱਚਿਆਂ ਦਾ ਕੋਈ ਕਸੂਰ ਨਹੀਂ, it's all the fault of ਕਲਾਕਾਰ। ਗੀਤਕਾਰ, ਕਲਾਕਾਰ ਹੀ ਜ਼ਿੰਮੇਵਾਰ ਨੇ ਇਹੋ ਜਿਹੀਆਂ ਚੀਜ਼ਾਂ ਦੇ, ਜਿਹੜੇ ਮਾੜੇ ਗੀਤ ਪਰੋਸਦੇ ਨੇ, ਮਾੜਾ ਕੁਛ ਕਰਦੇ ਨੇ। ਸੋ ਮੇਰੀ ਕੋਸ਼ਿਸ਼ ਹੈ ਤੁਸੀਂ ਵੀ ਸਾਰੇ ਸਹਿਯੋਗ ਦੇਵੋ ਕਿ ਅਸੀਂ ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ, ਦੋ ਢਾਈ ਮਹੀਨਿਆਂ ਦੇ ਵਿੱਚ ਇਹ ਜਿਹੜਾ ਵੱਡਾ ਪ੍ਰੋਗਰਾਮ ਹੈ ਵਿਰਸੇ ਦੇ ਵਾਰਸ, ਜਿਹੜੇ ਅਸਲੀ 'ਚ ਵਿਰਸੇ ਦੇ ਵਾਰਸ ਨੇ, ਉਹਨਾਂ ਨੂੰ ਅਸੀਂ ਪੰਜਾਬ ਸ਼੍ਰੀ ਅਵਾਰਡ ਨਾਲ ਤੇ ਬਾਕੀ ਸਟੇਟਾਂ ਨੂੰ ਵੀ ਮੈਂ ਨਾਲ ਰਲਾ ਲਈ। ਕਾਫੀਆਂ ਦੇ ਮੈਸੇਜ ਆ ਗਏ। ਕਨਫਰਮੇਸ਼ਨ ਜਦੋਂ ਹੋਊਗੀ ਮੈਂ ਪ੍ਰੈਸ ਨੋਟ ਭੇਜ ਦੂੰਗੀ। ਖਰਬੰਦਾ ਜੀ ਹੈਗੇ ਨੇ ਵੀ ਆਹ ਆਹ associations from Punjab, from India, from U S A, from Canada, they all are helping us, they all they all are supporting us. Verbally ਬਹੁਤ ਨਾਲ ਸਾਡੀ ਗੱਲ ਹੋ ਚੁੱਕੀ ਹੈ। ਸੋ ਅੱਜ ਦਾ ਮੁੱਦਾ ਇਹੀ ਸੀਗਾ ਵੀ ਆਪਾਂ ਵਿਰਸੇ ਦੇ ਵਾਰਸ ਪ੍ਰੋਗਰਾਮ ਕਰ ਰਹੇ ਹਾਂ, ਜਿਹੜਾ ਨਰੋਲ ਸੱਭਿਆਚਾਰ ਨੂੰ ਸਮਰਪਿਤ ਹੋਊਗਾ, ਜਿਹਦੇ 'ਚ ਪੁਰਾਣੇ ਵੀ ਤੇ ਨਵੇਂ ਵੀ ਉੱਭਰ ਰਹੇ ਜਿਹੜੇ ਕਲਾਕਾਰ ਨੇ, ਉਹਨਾਂ ਦੀ ਹੀ ਪਰਫਾਰਮੈਂਸ ਮੈਂ ਚਾਹੂੰਗੀ ਸਟੇਜ ਤੇ ਨਵੇਂ ਬੱਚੇ ਪਰਫਾਰਮ ਕਰਨ ਤੇ ਪੁਰਾਣੇ ਜਿਹੜੇ ਸਾਡੇ ਕਲਾਕਾਰ ਉਹ ਬੈਠ ਕੇ ਵੇਖਣ ਤੇ ਸਮੁੱਚੀ ਪ੍ਰੈਸ ਆਵੇ। ਤੇ ਫੇਰ ਇੱਕ ਵਾਰੀ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਤੁਹਾਡਾ ਸਭ ਦਾ ਜਿਹੜੇ ਜਿਹੜੇ ਪ੍ਰੈਸ ਤੋਂ ਆਏ ਨੇ। ਨਹੀਂ ਚਲੋ ਉਹ ਰੌਣੀ ਸਾਹਿਬ ਬੈਠੇ ਨੇ, ਰੌਣੀ ਸਾਹਿਬ ਤੁਸੀਂ ਨੋਟ ਕਰ ਲਿਓ ਜੀ ਕਿਹੜੇ ਕਿਹੜੇ ਨੇ ਬਜ਼ੁਰਗ।
ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮ।
ਆਓ ਅਸੀਂ ਨੋਟ ਕਰ ਲਾਂਗੇ, you give us the names and ਅਸੀਂ ਫਿਲਮ ਐਸੋਸੀਏਸ਼ਨ ਤੱਕ ਭੇਜ ਦਾਂਗੇ।
ਦੇਖੋ, ਜਿਹੜਾ ਸਰੀਰਕ ਲੋੜ ਨਹੀਂ, ਉਹਨਾਂ ਨੂੰ ਮੋਰਲ ਸਪੋਰਟ ਦੀ ਲੋੜ ਹੈ ਕਿ ਲੋਕਾਂ ਨੂੰ ਦੱਸੀਏ ਕਿ ਆਹ ਬੰਦਾ ਇੱਕ ਫਲਾਣੀ ਚੀਜ਼ ਇੱਥੇ ਤੱਕ ਲੈ ਕੇ ਆਇਆ ਹੈ, ਇਹ ਮਜੀਸ਼ੀਅਨ ਸੀਗਾ, ਇੱਥੋਂ ਤੱਕ ਚੱਲ ਕੇ ਆਇਆ ਹੈ, ਇਹਨੇ ਇਹਨਾਂ ਲੋਕਾਂ ਨੂੰ ਹਾਈਲਾਈਟ ਕੀਤਾ, ਇਹਨੇ ਇਹਨਾਂ ਚੀਜ਼ਾਂ ਦਾ ਮਿਊਜ਼ਿਕ ਦਿੱਤਾ, ਇਹ ਬੰਦਾ ਗਾਉਂਦਾ ਸੀਗਾ। ਫੋਰ ਐਗਜ਼ਾਮਪਲ ਆਪਾਂ ਪੰਮੀ ਬਾਈ ਦੀ ਗੱਲ ਕਰਦੇ ਹਾਂ, ਮੈਨੂੰ ਐਗਜ਼ੈਕਟ ਤਾਂ ਮੈਂ ਦੱਸ ਨਹੀਂ ਸਕਦਾ, ਮੈਨੂੰ ਲੱਗਦਾ ਪੰਜ ਹਜ਼ਾਰ ਬੰਦਾ ਪੰਮੀ ਬਾਈ ਨੇ ਆਪਣੇ ਟ੍ਰੇਡ ਦੇ ਵਿੱਚ ਟ੍ਰੇਨ ਕੀਤਾ, ਜਿਹੜਾ ਪੰਮੀ ਬਾਈ ਦੇ ਨਾਲ ਲੱਗ ਕੇ ਕਲਚਰ ਐਕਟੀਵਿਟੀ ਕਰਦਾ ਰਿਹਾ, ਪ੍ਰੋਗਰਾਮ ਕਰਦਾ ਰਿਹਾ। ਹਰ ਚੌਥੇ ਛੇਵੇਂ ਮਹੀਨੇ ਟੀਮ ਬਦਲ ਜਾਂਦੀ ਹੈ, ਕਿਸੇ ਨੂੰ ਜੌਬ ਮਿਲ ਗਈ, ਕੋਈ ਫੋਰਨ ਚਲਾ ਗਿਆ, ਇਸ ਤਰ੍ਹਾਂ ਕਰਕੇ ਉਹ ਮੈਨੂੰ ਲੱਗਦਾ ਪੰਜ ਹਜ਼ਾਰ ਮੁੰਡੇ ਕੁੜੀਆਂ ਇਹੋ ਜਿਹੇ ਨੇ ਜਿਹੜੇ ਪੰਮੀ ਬਾਈ ਦੇ ਨਾਲ ਭੰਗੜੇ ਤੇ ਗਿੱਧੇ ਦੇ ਕਲਚਰ, ਜਿਹਨਾਂ ਨੂੰ ਪਤਾ ਲੱਗੇ ਗਿੱਧਾ ਕੀ ਹੈ। ਅੱਜ ਬੇਸਿਕ ਫੰਡਾ ਕੀ ਹੈ ਸਾਡੇ ਕੋਲ, ਜਿਹੜਾ ਸਾਡਾ ਭੰਗੜਾ ਤੇ ਗਿੱਧਾ, ਉਹ ਦੋ ਚੀਜ਼ਾਂ ਉਹਨਾਂ ਨੂੰ ਬਚਾਉਣ ਦੀ ਲੋੜ ਹੈ। ਉਹ ਉਹੀ ਨਹੀਂ ਰਿਹਾ, ਛਾਲਾਂ ਮਾਰਨਾ ਭੰਗੜਾ ਨਹੀਂ ਹੁੰਦਾ। ਇਸ ਕਰਕੇ ਉਹਨਾਂ ਲੋਕਾਂ ਨੂੰ ਐਪਰੀਸ਼ੀਏਟ ਕਰਨ ਦੀ ਲੋੜ ਹੈ ਜਿਹੜੇ ਲੋਕ ਮੂਲ ਚੀਜ਼ਾਂ ਨੂੰ ਬਚਾ ਕੇ ਰੱਖਦੇ ਨੇ। ਜਿਹੜਾ ਕੋਈ ਮਜੀਸ਼ੀਅਨ ਹੈ, ਜਿਹੜਾ ਕੋਈ ਮਿਊਜ਼ਿਕ ਕੰਪੋਜ਼ ਕਰਦਾ ਹੈ, ਮਿਊਜ਼ਿਕ ਡਾਇਰੈਕਟਰ ਹੈ ਕੋਈ, ਉਹ ਮੂਲ ਚੀਜ਼ਾਂ ਨੇ, ਉਹ ਉਹਨਾਂ ਨੂੰ ਬਚਾਉਣ ਦੀ ਲੋੜ। ਅਸੀਂ ਉਹਨਾਂ ਦੀ ਗੱਲ ਕਰਦੇ ਹਾਂ ਕਿ ਅੱਜ ਉਹ ਪੈਸਿਵ ਹੋ ਗਏ, ਨਵੇਂ ਬੰਦੇ ਆ ਗਏ, ਜਿਵੇਂ ਸਿਆਸਤ ਵਿੱਚ ਵੀ ਹੁੰਦਾ ਕਿ ਨਵੇਂ ਲੋਕ ਆਏ ਨੇ, ਪੁਰਾਣੇ ਨੂੰ ਭੁੱਲ ਜਾਂਦੇ ਨੇ। ਪਰ ਅਸੀਂ ਪੁਰਾਣਿਆਂ ਨੂੰ ਇਸ ਇਸ ਕਰਕੇ ਲੋਕਾਂ ਅੱਗੇ, ਨਵਿਆਂ ਅੱਗੇ ਪੇਸ਼ ਕਰਨਾ ਚਾਹੁੰਦੇ ਹਾਂ ਕਿ ਇਹ ਬੰਦੇ ਇੱਥੋਂ ਤੱਕ ਕਸ਼ਤੀ ਲੈ ਕੇ ਆਏ ਸੀ, ਅਸੀਂ ਤਾਂ ਅੱਗੇ ਆ ਕੇ ਸਾਂਭੀ ਹੈ, ਅਸੀਂ ਤਾਂ ਅੱਗੇ ਆ ਕੇ ਮਲਾਈਆਂ ਖਾਣ ਵਾਲੇ ਬੰਦੇ ਹਾਂ।
ਇੱਕ ਸਵਾਲ ਹੋਰ ਮੇਰਾ, ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਕਲਾਕਾਰ ਹੁਣ ਇਕੱਠਿਆਂ ਫਿਲਮ ਬਣਾ ਰਹੇ ਨੇ, ਉਹਦੇ ਨਾਲ ਜਿਹੜੇ ਯੂਨੀਵਰਸਿਟੀਆਂ, ਜਿਵੇਂ ਮੈਡਮ ਵੀ ਜਾ ਰਹੇ ਯੂਨੀਵਰਸਿਟੀਆਂ ਕਰਦੇ, ਯੂਨੀਵਰਸਿਟੀਆਂ 'ਚ ਨਵੇਂ ਕਲਾਕਾਰ ਵੀ ਆ ਰਹੇ, ਕਿਆ ਉਹਨਾਂ ਨੂੰ ਮੌਕਾ ਦੇਣ ਲਈ, ਉਹਨਾਂ ਨੂੰ ਪ੍ਰਮੋਟ ਕਰਨ ਲਈ ਕੋਈ ਮੰਚ ਤਿਆਰ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਜੀ। ਮੈਡਮ ਨੇ ਇਹੀ ਕਿਹਾ ਜੀ ਸਰ ਵੀ ਜਿਹੜਾ ਸਾਡਾ ਪ੍ਰੋਗਰਾਮ ਹੈ ਉਹ 'ਚ ਨਵੇਂ ਬੱਚੇ, ਜਿਹੜੇ ਟੈਲੈਂਟਡ ਬੱਚੇ ਆ, ਉਹੀ ਪ੍ਰੋਗਰਾਮ ਪੇਸ਼ ਕਰਨਗੇ।
ਮੈਂ ਇਹੀ ਤਾਂ ਕਹਿ ਕੇ ਹਟੀ ਹਾਂ।
ਜਿਹੜੇ ਅੱਜ ਸਾਡੇ ਕੋਲ ਐਸਟੈਬਲਿਸ਼ ਕਲਾਕਾਰ ਨੇ, ਉਹ ਬਹਿ ਕੇ ਦੇਖਣਗੇ ਕਿ ਆਹ ਬੰਦਿਆਂ ਕੋਲ ਬਹੁਤ ਕਮਾਲ ਦਾ ਟੈਲੈਂਟ ਹੈ।
ਯੂਨੀਵਰਸਿਟੀਆਂ ਕਾਲਜਾਂ 'ਚੋਂ ਜਿਹੜੇ ਬੱਚੇ ਸਾਡੇ ਆ ਰਹੇ ਆ।
ਤੇ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦਾ ਜਿਹੜਾ ਕਲਚਰ ਚੱਲਿਆ, ਉਹਦੇ ਨਾਲ ਕੋਈ ਫਾਇਦਾ ਹੋ ਰਿਹਾ? ਨਵੇਂ ਨੌਜਵਾਨ ਜਿਹੜੇ ਉਸ ਨੂੰ ਵੇਖ ਕੇ ਅੱਗੇ ਆ ਰਹੇ ਨੇ, ਕਿੰਨੇ ਕੁ ਆ ਰਹੇ ਨੇ? ਕਿਉਂਕਿ ਤੁਸੀਂ ਇੰਡਸਟਰੀ ਨਾਲ ਜੁੜੇ ਹੋ।
ਦੇਖੋ, ਇਹ ਤਾਂ ਜ਼ੁਬਾਨ ਦੀ ਗੱਲ ਹੈ ਜੀ, ਸਾਡੀ ਤੇ ਜ਼ੁਬਾਨ ਉਹਨਾਂ ਦੀ ਜ਼ੁਬਾਨ ਇੱਕ ਹੈ। ਉਧਰ ਵੀ ਪੰਜਾਬ ਹੈ, ਉਹ ਸਾਡਾ ਇੱਕ ਦੁਖਾਂਤ ਹੈ ਕਿ ਸੰਤਾਲੀ ਵੇਲੇ ਅਸੀਂ ਵੰਡੇ ਗਏ, ਉਹ ਕਲਚਰ ਸਾਡਾ ਇੱਕ ਰਿਹਾ। ਇਸ ਕਰਕੇ ਉਹੀ ਜਿਹੀ ਜ਼ੁਬਾਨ ਦੀਆਂ ਪ੍ਰੋਬਲਮਾਂ ਉਹਨਾਂ ਦੀਆਂ, ਉਹੀ ਜਿਹੀਆਂ ਸਾਡੀਆਂ, ਜਦੋਂ ਇਕੱਠੀਆਂ ਫਿਲਮਾਂ ਬਣਦੀਆਂ ਨੇ ਤਾਂ ਮੈਨੂੰ ਲੱਗਦਾ ਹੈ ਕਿ ਇੱਕ ਅਸੀਂ ਇੱਕ ਦੂਜੇ ਨੂੰ ਜਾਣਨ ਦਾ ਮੌਕਾ ਲੱਗਦਾ ਹੈ। ਇੱਕ ਦੂਜੇ ਦੇ ਮੁਲਕਾਂ ਦੇ ਵਿੱਚ ਜਿਹੜੇ ਬਦਲਾਅ ਹੋਏ ਨੇ ਉਹ ਸਾਨੂੰ ਉਹਨਾਂ ਰਾਹੀਂ ਪਤਾ ਲੱਗੇ, ਉਹਨਾਂ ਨੂੰ ਸਾਡੇ ਰਾਹੀਂ ਪਤਾ ਲੱਗੇ। ਸੋ ਗੱਲ ਤਾਂ ਚੰਗੀ ਹੈ ਜੀ ਇਹ, ਪਰ ਆਫਟਰ ਆਲ ਅਸੀਂ ਇਸ ਮੁਲਕ ਦੇ ਵਾਸੀ ਹਾਂ, ਸੋ ਇੱਥੋਂ ਦੇ ਸਾਨੂੰ ਕਾਇਦੇ ਮੁਤਾਬਕ ਚੱਲਣਾ ਪੈਂਦਾ, ਉਹ ਉਸ ਮੁਲਕ ਦੇ ਵਾਸੀ ਨੇ, ਉਹਨਾਂ ਨੂੰ ਉਸ ਕਾਇਦੇ ਮੁਤਾਬਕ ਚੱਲਣਾ ਪੈਂਦਾ।
ਪਰ ਸਟੇਜ ਸ਼ੋਜ਼, ਉਹ ਜਿਹੜੇ ਕਲਾਕਾਰ ਅਸੀਂ ਵੇਖਦੇ ਆ ਲਹਿੰਦੇ ਪੰਜਾਬ ਤੋਂ, ਸਟੇਜ ਸ਼ੋਅ ਦੇ ਮਾਹਰ ਕਲਾਕਾਰ, ਤੇ ਪੰਜਾਬ ਦੇ ਵਿੱਚ ਸਟੇਜ ਸ਼ੋਜ਼ ਜਿਹੜੇ ਨੇ ਉਹ ਘੱਟ ਗਏ ਨੇ, ਬਹੁਤ ਘੱਟ ਨੇ।
ਜੀ ਜੀ,
ਜੇ ਚੰਡੀਗੜ੍ਹ ਦੀ ਗੱਲ ਕਰੀਏ ਦੋ ਤਿੰਨ, ਇੱਕ ਕਲਾਗ੍ਰਾਮ ਹੈ ਜਾਂ ਟੈਗੋਰ ਹੈਗਾ। ਯੂਨੀਵਰਸਿਟੀਆਂ 'ਚ ਵੀ ਸਟੇਜ ਸ਼ੋਜ਼ ਕਾਫੀ ਘੱਟ ਗਏ ਨੇ। ਉਸ ਸਟੇਜ ਸ਼ੋਅ ਦੀ ਜਿਹੜੀ ਕਲਾ ਹੈ, ਉਸ ਨੂੰ ਉਭਾਰਨ ਵਾਸਤੇ ਆਪਣੀ ਇੰਡਸਟਰੀ ਕੀ ਕਰ ਰਹੀ ਹੈ ਨਵੇਂ ਬੱਚਿਆਂ ਨੂੰ ਲੈ ਕੇ? ਕਿਆ ਸਟੇਜ ਸ਼ੋਜ਼ ਜਿਹੜੇ ਨੇ ਉਹ ਸ਼ੁਰੂ ਕੀਤੇ ਜਾਣਗੇ,
ਦੇਖੋ,
ਕੋਈ ਨਾ,
ਜਿਵੇਂ ਭੰਗੜੇ ਦਾ ਜਾਂ ਕਲਚਰ ਹੈ, ਆਪਣੇ ਕਲਚਰ ਨੂੰ
ਉਹਦੇ
ਹੋ ਹੀ ਰਹੇ ਆ, ਹੋ ਰਹੇ ਯੂਨੀਵਰਸਿਟੀਆਂ 'ਚ ਹੋ ਰਹੇ।
ਉਭਾਰਨ ਵਾਸਤੇ? ਠੀਕ ਹੈ, ਤੁਹਾਡਾ ਇੱਕ ਦਿਨ ਦਾ ਪ੍ਰੋਗਰਾਮ ਹੋਏਗਾ, ਦੋ ਮਹੀਨੇ ਦੀ ਤਿਆਰੀ ਹੋਏਗੀ, ਲੇਕਿਨ ਇਹਨੂੰ ਲਗਾਤਾਰ ਕਰਨ ਦਾ ਕੋਈ ਪ੍ਰੋਗਰਾਮ ਹੈ ਆਪਣੇ ਕੋਲ, ਲਿਖਿਆ ਜਾ ਰਿਹਾ?
ਉਹ ਹੁਣ ਤੁਹਾਡੇ ਨਾਲ ਮੈਂ ਆਪਦੇ ਐਕਸਪੀਰੀਐਂਸਿਸ ਸਾਂਝੇ ਕਰਦਾ ਕਿ ਕੋਈ ਵੀ ਪ੍ਰੋਗਰਾਮ ਕਰਨ ਦੇ ਲਈ ਸਭ ਤੋਂ ਪਹਿਲਾਂ ਫਾਈਨੈਂਸ ਦੀ ਲੋੜ ਹੈ।
ਹੂੰ
ਸਾਡੀਆਂ ਸਰਕਾਰਾਂ ਦੇ ਵਿੱਚ ਕੋਈ ਕਲਚਰ ਪਾਲਿਸੀ ਨਹੀਂ ਅਤੇ ਕੋਈ ਕਲਚਰ ਡਿਪਾਰਟਮੈਂਟ, ਕੋਈ ਸੱਭਿਆਚਾਰਕ ਕੇਂਦਰ, ਚਾਹੇ ਉਹ ਸੈਂਟਰ ਦਾ, ਉਸ ਲੈਵਲ ਦੇ ਉੱਤੇ ਕੋਈ ਕੰਮ ਨਹੀਂ ਕਰ ਰਿਹਾ। ਅਸੀਂ ਉੱਨੀ ਸੌ ਤਰਾਨਵੇਂ ਦੇ ਵਿੱਚ ਸਭ ਤੋਂ ਵੱਡਾ ਹਿੰਦੁਸਤਾਨ ਦਾ, ਜਿਹਦੇ 'ਚ ਪੰਜਾਬੀ ਜ਼ਬਾਨ ਨੂੰ ਸਜਦਾ ਕੀਤਾ, ਉਹ ਮੇਲਾ ਕੀਤਾ, ਇੱਕ ਪੂਰਾ ਸਮਿਟ ਕੀਤਾ ਪੰਜਾਬੀ ਕਲਚਰ ਦੇ ਉੱਤੇ, ਕਿਉਂਕਿ ਉਦੋਂ ਇੱਥੋਂ ਦੇ ਹਾਲਾਤ ਕੋਈ ਬਾਹਲੇ ਸਾਜ਼ਗਾਰ ਨਹੀਂ ਸੀ ਅਤੇ ਸਾਨੂੰ ਉਹਦਾ ਵੈਨਿਊ ਦਿੱਲੀ ਚੁਣਨਾ ਪਿਆ, ਕਿਉਂਕਿ ਕੁਛ ਬਾਹਰਲੇ ਮੁਲਕਾਂ ਦੇ ਕਲਾਕਾਰ ਇੱਥੇ ਆ ਨਹੀਂ ਸੀ ਸਕਦੇ। ਨਾਈਨਟੀ ਸਿਕਸ ਦੇ ਵਿੱਚ ਅਸੀਂ ਇੱਥੇ ਦੁਸਹਿਰਾ ਗਰਾਊਂਡ ਮੋਹਾਲੀ ਦੇ ਵਿੱਚ, ਜਿਹਦੇ 'ਚ ਪਾਕਿਸਤਾਨ ਦੇ ਜੋ ਅੱਜ ਸਾਡੇ ਦਰਮਿਆਨ ਨਹੀਂ ਰਹੇ, ਅਨਾਇਤ ਹਸਨ ਭੱਟੀ ਸਾਹਿਬ, ਸ਼ੌਕਤ ਅਲੀ ਸਾਹਿਬ, ਰੇਸ਼ਮਾ ਜੀ, ਅਕਰਮ ਰਾਹੀ ਸਾਹਿਬ ਅਤੇ ਆਲਮ ਲੋਹਾਰ ਦੇ ਫਰਚੰਦ ਸਾਹਿਬ, ਸ਼ੌਂਕੀ ਖਾਂ ਹੋਣੀ, ਇਹ ਬੰਦੇ ਸੱਦੇ।
ਸਾਰੇ
ਇੰਗਲੈਂਡ ਤੋਂ ਮਲਕੀਤ ਹੋਣੀ, ਸਫਰੀ ਹੋਣੀ ਸੱਦੇ। ਕੈਨੇਡਾ ਤੋਂ ਉਸ ਟਾਈਮ ਦੇ ਉੱਤੇ, ਕਿਉਂਕਿ ਹਰਭਜਨ ਮਾਨ ਇੱਥੇ ਮਾਈਗ੍ਰੇਟ ਨਹੀਂ ਸੀ ਹੋਇਆ, ਉਹਨੂੰ ਕੈਨੇਡਾ ਤੋਂ ਸੱਦਿਆ, ਕਮਲਜੀਤ
ਚੀਮਾ ਚੀਮਾ।
ਚੀਮਾ ਚੀਮਾ
ਨੀਰੂ ਨੂੰ ਸੱਦਿਆ ਅਤੇ ਨਾਲ ਕਹਿੰਦੇ ਨੇ ਜਿਹੜਾ ਇੱਥੋਂ ਦੇ ਨਿਊਜ਼ੀਲੈਂਡ ਤੋਂ ਕਲਾਕਾਰ ਰੋਜ਼ੀ ਸੀ, ਉਹਨੂੰ ਬੁਲਾਇਆ, ਪਲੱਸ ਸਾਡੇ ਭਾਰਤ ਦੇ ਉਹਦੇ 'ਚ ਮਾਂ ਸੁਰਿੰਦਰ ਕੌਰ ਵੀ ਅਤੇ ਭੈਣ ਗੁਰਮੀਤ ਬਾਵਾ ਵੀ, ਮੁਹੰਮਦ ਸਦੀਕ ਸਾਹਿਬ ਵੀ, ਇਹਨਾਂ ਲੋਕਾਂ ਨੇ ਪਰਫੋਰਮ ਕੀਤਾ।
ਸਰ ਜੀ।
ਤੇ ਉਸ ਟਾਈਮ ਦੇ ਉੱਤੇ ਸਾਨੂੰ ਸਾਡੀ ਸਰਕਾਰ ਵੱਲੋਂ ਵੀ ਮਦਦ ਮਿਲੀ ਤੇ ਸਾਡੇ ਆਪਦੇ ਰਿਸੋਰਸਿਸ ਜਿਹੜੇ ਹੈਗੇ ਸੀ ਅਸੀਂ ਉਹਨਾਂ ਤੋਂ ਵੀ ਮਦਦ ਲੈਤੀ
ਉਹਦਾ ਫੰਡ ਮਿਲਿਆ।
ਮਿਲਦੇ, ਉਦੋਂ ਮਿਲਦੇ ਸੀ।
ਤੇ ਦੋਨੇ ਪੰਜਾਬ ਦੇ ਕਲਾਕਾਰਾਂ ਨੇ ਕਿਸੇ ਨੇ ਸਾਤੋਂ ਪੈਸਾ ਨਹੀਂ ਸੀ ਲੈਤਾ। ਅੱਜ ਪ੍ਰੋਬਲਮ ਕੀ ਹੋ ਗਈ ਹੈ, ਇੱਕ ਤਾਂ ਸਰਕਾਰਾਂ ਦੇ ਆਦਾਨ ਪ੍ਰਦਾਨ ਘੱਟ ਗਏ ਨੇ ਆਪਸ 'ਚ। ਲਹਿੰਦੇ ਪੰਜਾਬ ਤੇ ਚ ਮੈਂ ਇੱਕ ਵਾਹਦ ਕਲਾਕਾਰ ਹਾਂ ਜਿਹੜਾ ਦੋ ਵਾਰ ਪਾਕਿਸਤਾਨ ਦੇ ਵਿੱਚ ਪਰਫਾਰਮ ਕਰਕੇ ਆਇਆ ਤੇ ਮੈਂ ਵਾਹਦ ਕਲਾਕਾਰ ਹਾਂ ਜਿਹਨੇ ਪਾਕਿਸਤਾਨ ਦੇ ਫਨਕਾਰਾਂ ਦੇ ਨਾਲ ਗਾਇਆ, ਨਸੀਬੋ ਲਾਲ ਨਾਲ ਗਾਇਆ, ਅਕਰਮ ਰਾਹੀ ਸਾਹਿਬ ਨਾਲ ਗਾਇਆ, ਸ਼ੌਕਤ ਅਲੀ ਸਾਹਿਬ ਨਾਲ ਗਾਉਣਾ ਸੀ, ਉਹ ਫੌਤ ਹੋ ਗਏ, ਉਹਨਾਂ ਦੇ ਬੇਟੇ ਨਾਲ ਗਾਇਆ। ਅਸੀਂ ਤੇ ਆਪਦੇ ਆਦਾਨ ਪ੍ਰਦਾਨ ਨੂੰ ਕਲਾਕਾਰਾਂ ਨੇ ਤੇ ਰੱਖਿਆ ਹੋਇਆ, ਪਰ ਸਰਕਾਰਾਂ ਦੀਆਂ ਪਾਲਿਸੀਆਂ ਇਸ ਤਰ੍ਹਾਂ ਦੀਆਂ ਬਣ ਗਈਆਂ ਨੇ, ਨਾ ਅਸੀਂ ਫਰੀਕੁਐਂਟਲੀ ਜਾ ਸਕਦੇ ਹਾਂ, ਨਾ ਉਹ ਫਰੀਕੁਐਂਟਲੀ ਆ ਸਕਦੇ ਨੇ।
ਪਰ ਜੇ ਹੁਣ ਮੈਂ ਇਸ ਮੁੱਦੇ ਤੇ ਜਿਹੜਾ ਇਹ ਕਰ ਰਹੇ ਕਲਚਰ, ਪੰਜਾਬ ਦੇ ਮੁੱਖ ਮੰਤਰੀ ਵੀ ਖੁਦ ਕਲਾਕਾਰ ਰਹੇ ਨੇ, ਕਿਆ ਪੰਜਾਬ ਸਰਕਾਰ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਕੋਈ ਹਿੱਸਾ ਪਾ ਰਹੀ ਹੈ?
ਉਹਨਾਂ ਨੂੰ ਵੀ ਕਹਾਂਗੇ ਅਸੀਂ। ਨਹੀਂ ਦੇਖੋ, ਬੇਨਤੀ ਕਰਨਾ ਤਾਂ ਕੋਈ ਗੁਨਾਹ ਨਹੀਂ, ਅਸੀਂ ਤੇ ਓਪਨ ਇਸ ਮੰਚ
ਕਵਾਂਗੇ, ਰਿਕੁਐਸਟ ਕਰਾਂਗੇ ਉਹਨਾਂ ਨੂੰ। ਹਾਂ, ਕਰਾਂਗੇ,
ਕਿਉਂਕਿ ਅਨਮੋਲ ਗਗਨ ਜਿਹੜੇ ਨੇ ਕਲਚਰਲ ਮਿਨਿਸਟਰ ਨੇ,
ਤੇ ਅਸੀਂ ਤੇ ਅਸੀਂ ਤੇ ਓਪਨ
ਉਹਨਾਂ ਨੂੰ ਵੀ ਕਹਾਂਗੇ।
ਅੱਜ ਅੱਜ ਤੇ ਅੱਜ ਤੇ ਬਾਈ ਜੀ ਇੱਕ ਫਾਰਮੈਟ ਬਣ ਰਿਹਾ ਕਿ ਆਪਾਂ ਕਰਨਾ ਕੀ ਹੈ,
ਅਜੇ ਤਾਂ ਸਕੈਚ ਬਣਾ ਰਹੇ, ਤੁਹਾਡੀ ਸਲਾਹ ਲੈ ਲਿਆ ਵੀ ਕੀ ਕਰੀਏ, what should we do.
ਨਹੀਂ ਨਹੀਂ ਅਸੀਂ
ਸਲਾਹ ਦੇਣ ਵਾਲੇ ਅਸੀਂ ਕੋਣਾ ਕੰਮ ਤੇ
ਠੀਕ ਹੈ।
ਨਹੀਂ
ਤੁਸੀਂ
ਇਹਦੇ ਨਾਲ
ਨਹੀਂ ਦੇਖੋ,
ਨਹੀਂ ਨਹੀਂ, ਕਹਿਣ ਦਾ ਮਤਲਬ
ਹੀ ਇੱਕ ਮੈਡਮ, ਇਹਦੇ ਨਾਲ ਹੀ ਹੈ, ਦੂਸਰੀ ਸਟੇਟਾਂ ਤੋਂ ਜਿਹੜੇ ਤੁਸੀਂ ਕਲਾਕਾਰ ਬੁਲਾ ਰਹੇ ਹੋ ਮੈਮ, ਉਹਨਾਂ ਨੂੰ ਉਹ ਪੰਜਾਬੀ ਹੀ ਇੰਡਸਟਰੀ ਨਾਲ, ਦੂਸਰੀ ਸਟੇਟਾਂ ਦੇ ਪੰਜਾਬੀ ਹੀ ਕਲਾਕਾਰ ਉਹਨਾਂ ਤੇ ਉਹ ਇਸ ਤੋਂ ਪਹਿਲਾਂ ਕਦੀ ਇਹ ਪ੍ਰੋਗਰਾਮ ਹੋਇਆ ਕਿ ਦੂਸਰੀ ਸਟੇਟ ਦੇ ਵਿੱਚ ਇਸ ਤਰੀਕੇ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੋਵੇ ਤੇ ਪੰਜਾਬੀ ਕਲਾਕਾਰ ਨੂੰ ਉੱਥੇ ਬੁਲਾਇਆ ਹੋਵੇ?
ਜਿਹੜੇ ਪੰਜਾਬੀ ਕਲਾਕਾਰ ਕੰਮ ਕਰ ਰਹੇ ਨੇ, ਹਾਂਜੀ ਹਾਂਜੀ ਪੰਜਾਬ, ਕਿਉਂਕਿ ਦਿੱਲੀ 'ਚ ਵੀ
ਇਹ ਨਾਰਥ ਜ਼ੋਨ ਕਲਚਰ ਸੈਂਟਰ 'ਚ ਪੰਮੀ ਬਾਈ ਪਹਿਲੋਂ ਰਹੇ ਹੋਏ ਚ
ਬੁਲਾਉਂਦੇ ਨੇ। ਮੈਂ ਉੱਥੇ ਰਹੀ ਹਾਂ, ਨਾਰਥ ਜ਼ੋਨ 'ਚ ਮੈਂ ਵੀ ਰਹੀ ਹਾਂ, ਅਸੀਂ ਇਕੱਠੇ ਹੀ ਕੰਮ ਕੀਤਾ ਨਾਰਥ ਜ਼ੋਨ ਕਲਚਰ ਸੈਂਟਰ 'ਚ, ਉਹ ਬੁਲਾਉਂਦੇ ਆ।
ਤੇ ਦੇਖੋ ਗੱਲ ਇਹ ਹੈਗੀ ਹੈ ਕਿ ਇਹ ਤਾਂ ਬਹੁਤ ਕੁਛ ਹੈਗਾ ਸਾਨੂੰ।
ਦੂਸਰੀ ਗੱਲ, ਜਿੱਥੇ ਫੰਡਿੰਗ ਦੀ ਗੱਲ ਕਰਦੇ ਹੋ ਤੁਸੀਂ, ਜਿੱਥੇ ਪੈਸੇ ਆ ਜਾਂਦੇ ਉੱਥੇ ਕੁਛ ਨਾ ਕੁਛ ਜ਼ਰੂਰ ਕੰਟਰੋਵਰਸੀ ਕ੍ਰੀਏਟ ਹੋ ਜਾਂਦੀ ਹੈ, ਕਿਸ ਦੇ ਤਰੀਕੇ ਦੇ ਨਾਲ ਐਲੀਗੇਸ਼ਨ ਲੱਗਣੇ ਸ਼ੁਰੂ ਹੋ ਜਾਂਦੇ ਨੇ। ਉਸ ਦੀ ਟਰਾਂਸਪੇਰੈਂਸੀ ਵਾਸਤੇ ਤੁਹਾਡੇ ਵੱਲੋਂ ਕੀ ਕਦਮ ਚੁੱਕੇ ਜਾਣਗੇ?
ਅਸੀਂ ਜੀ ਜਿੰਨੇ ਸਾਡੇ ਕੋਲੇ ਜਿੰਨੇ ਸਾਡੇ ਕੋਲੇ ਅਸੀਂ ਇੰਨੇ ਬੈਠੇ ਹਾਂ, ਫੰਡ ਇਕੱਠੇ ਹੋਣਗੇ, ਐ ਟਰਾਂਸਪੇਰੈਂਟ ਰੱਖ ਦੇਣਾ ਕਿੰਨਾ ਖਰਚਾ ਆਇਆ, ਕੀ ਹੋਇਆ, ਜਿਹੜਾ ਸਾਡੇ ਕੋਲੇ ਬਚ ਬਚਾ ਜਾਊਗਾ।
ਕਿਉਂਕਿ ਫੰਡਿੰਗ ਤੁਸੀਂ ਬਾਹਰੋਂ ਵੀ।
ਜੇ ਫਰਜ਼ ਕਰੋ ਪੂਰਾ ਆ ਜੇ ਖਰਚਾ, ਉਹ ਵੀ ਬਹੁਤ ਵੱਡਾ, ਕਿਉਂਕਿ ਮੈਨੂੰ ਨਹੀਂ ਆਸ ਵੀ ਕੋਈ ਸਾਡੇ ਆਪਸ 'ਚ ਅਸੀਂ ਕਰਾਂਗੇ ਸਾਰੇ ਮਦਦ। ਮੈਨੂੰ ਕਿਸੇ ਤੋਂ ਅਜੇ ਤੱਕ ਤਾਂ ਮੈਂ ਇੰਨੀਆਂ ਸਰਕਾਰਾਂ ਨਾਲ ਵਿਚਰ ਚੁੱਕੀ ਹਾਂ, ਜੇ ਕੋਈ ਇਹੋ ਜਿਹਾ ਪ੍ਰੋਗਰਾਮ ਹੁੰਦਾ, ਪਿੱਛੇ ਵੀ ਮਾਂ ਬੋਲੀ ਦਾ ਮੇਲਾ ਕਰਾਇਆ ਸੀ, ਸਾਨੂੰ ਇੱਕ
ਡੇਢ ਸਾਲ ਪਹਿਲਾਂ ਜਿਹੜਾ ਇਹਦਾ ਮੇਲਾ ਕਰਾਇਆ ਸੀਗਾ, ਕਿਸੇ ਕਲਾਕਾਰ ਦੇ ਪੈਂਤੀ ਕਲਾਕਾਰ ਚੋਂ ਕਿਸੇ ਦੇ ਇੱਕ ਰੁਪਈਆ ਨਹੀਂ ਲਿਆ।
ਪੰਜਾਹ ਕਿਸੇ ਨੇ ਇੱਕ ਰੁਪਈਆ ਨਹੀਂ ਲਿਆ, ਕਲਾਕਾਰ ਫ੍ਰੀ ਹੈ।
ਇਹਨਾਂ ਸਾਜੀ ਅਰੇਂਜ ਕਰ ਲਏ, ਸਾਊਂਡ ਅਰੇਂਜ ਕਰ ਲਈ, ਖਾਣਾ ਅਰੇਂਜ ਕਰ ਲਿਆ, ਸਾਰਾ ਸਿਸਟਮ ਕਰਕੇ ਕਲਾਕਾਰ ਆਈ ਜਾਂਦਾ ਸੀ, ਪਰਫਾਰਮ ਕਰੀ ਜਾਂਦਾ ਸੀ, ਰੋਟੀ ਖਾਈ ਜਾਂਦਾ ਸੀ, ਜਾਈ ਜਾਂਦਾ।
ਹਾਂ ਹਾਂ
ਕੋਈ ਅੰਮ੍ਰਿਤਸਰ
ਪੰਮੀ ਜੀ, ਕੋਈ ਵੀ ਚੀਜ਼ ਹੋਵੇ ਉਹ ਰੁਜ਼ਗਾਰ ਨਾਲ ਜੁੜ ਜੇ ਤਾਂ ਜ਼ਿਆਦਾ ਬਿਹਤਰ ਹੋ ਜਾਂਦੀ ਹੈ।
ਵੀ
ਤੁਸੀਂ ਕਲਾ ਦੀ ਗੱਲ ਕੀਤੀ, ਮੈਨੂੰ ਲੱਗਦਾ ਬਹੁਤ ਸਾਰੇ ਪੰਜਾਬੀ ਕਲਾਕਾਰ ਪੰਜਾਬ ਪੁਲਿਸ ਦੀ ਭਰਤੀ ਚੋਂ ਨਿਕਲੇ ਹੋਏ ਨੇ ਜਾਂ ਉਹ ਕਲਾ ਦੇ ਨਾਲ ਪੰਜਾਬ ਪੁਲਿਸ ਦੀ ਭਰਤੀ 'ਚ ਗਏ। ਇੱਕ ਸਮਾਂ ਸੀ ਕੋਟਾ ਹੁੰਦਾ ਸੀ, ਭੰਗੜੇ ਗਿੱਧੇ ਦੀ ਗੱਲ ਕੀਤੀ, ਮਲਕੀਤ ਜੀ ਨੇ ਬੜੀ ਸੋਹਣੀ ਗੱਲ ਕੀਤੀ, ਕੱਲਾ ਛਾਲਾਂ ਮਾਰਨਾ ਭੰਗੜਾ ਨਹੀਂ ਰਹਿ ਗਿਆ, ਕੱਲਾ ਕੂਕਾਂ ਮਾਰਨਾ ਗਿੱਧਾ ਨਹੀਂ ਰਹਿ ਗਿਆ।
ਨਾ ਬਿਲਕੁਲ।
ਪਰ ਜਿੰਨਾ ਚਿਰ ਉਹ ਪੈਸ਼ਨ ਪ੍ਰੋਫੈਸ਼ਨ ਵੀ ਬਣੂਗਾ, ਜਾਂ ਮੈਂ ਕਹੂੰਗਾ ਸਰਕਾਰੀ ਨੌਕਰੀਆਂ ਤੱਕ, ਰੋਜ਼ਗਾਰ ਤੱਕ ਦਾ ਧੰਦਾ ਨਹੀਂ ਬਣੂਗਾ, ਉਹ ਕੋਈ ਵੀ ਚੀਜ਼ ਆ ਪ੍ਰਫੁੱਲਿਤ ਨਹੀਂ ਹੋਊਗੀ।
ਨਹੀਂ, ਬੜੇ ਵਾਰੀ ਨਾ ਅਸੀਂ ਬਹੁਤ ਅੱਛਾ ਮੁੱਦਾ ਮੈਂ ਵੀ ਉਠਾਇਆ ਵੀ ਜਿਵੇਂ ਤੁਸੀਂ ਖਿਡਾਰੀਆਂ ਦੀ ਰਿਜ਼ਰਵੇਸ਼ਨ ਕਰਦੇ ਹੋ, ਵੀ ਸਾਡੀ ਕਲਾਕਾਰਾਂ ਦੀ ਕਿਉਂ ਨਹੀਂ ਹੋਣੀ ਚਾਹੀਦੀ?
ਸਰਕਾਰ
There should be quota. ਪਰ ਕਰੀਏ ਕੀ ਹੁਣ? ਰੌਲਾ ਤਾਂ ਅਸੀਂ ਤਾਂ ਤੀਹ ਸਾਲਾਂ ਦੇ ਸਾਰੇ ਰੌਲਾ ਪਾਈ ਜਾਂਦੇ, ਕੋਈ ਕਰਦਾ ਹੀ ਨਹੀਂ।
ਦੇਖੋ, ਕੋਈ Punjab Police 'ਚ ਕੋਈ ਕੋਟਾ ਨਹੀਂ ਸੀ, ਕਿਤੇ ਕੋਈ ਕੋਟਾ ਨਹੀਂ ਸੀ।
What should we do? ਹਾਂ,
ਇਹ ਤਾਂ ਇੱਕ ਪਾਲਿਸੀ ਸੀ ਪੰਜਾਬ ਪੁਲਿਸ ਦੀ ਅਤੇ ਗੁੱਡ ਲੱਕ ਕਿ ਉਸ ਟਾਈਮ ਦੇ ਉੱਤੇ ਚਾਲੀ ਤੋਂ
ਵਧੀਆ ਸੀ ਕੇਪੀਐਸ ਗਿੱਲ,
ਕੇ ਕੇ ਪੀ ਐਸ
ਪੰਤਾਲੀ ਕਲਾਕਾਰ, ਵੱਖ-ਵੱਖ ਤਰ੍ਹਾਂ ਦੇ ਕਲਾਕਾਰ, ਵੱਖ-ਵੱਖ ਸ਼ੋਬਿਆਂ ਦੇ ਕਲਾਕਾਰ, ਕੁਛ ਡਾਂਸ ਵਾਲੇ, ਕੁਛ ਵਜੰਤਰੀ, ਕੁਛ
ਕੇਪੀਐਸ ਗਿੱਲ, ਹਾਂ,
ਕੋਈ ਗਾਇਕ।
ਗਮੰਤਰੀ, ਹੈਂ, ਅਲੱਗ-ਅਲੱਗ ਤਰ੍ਹਾਂ ਦੇ ਬੰਦਿਆਂ ਨੂੰ ਉੱਥੇ ਰੁਜ਼ਗਾਰ ਮਿਲਿਆ।
ਗਾਇਕ, ਹਾਂ,
ਯੂਨੀਵਰਸਿਟੀਆਂ ਦੇ ਵਿੱਚ ਵੀ ਸਾਡੀ ਕੋਸ਼ਿਸ਼ ਰਹੀ ਹੈ, ਮੈਂ ਫੈਲੋ ਰਿਹਾ ਹੈਗਾ ਪੰਜਾਬੀ ਯੂਨੀਵਰਸਿਟੀ ਦਾ ਚਾਰ ਸਾਲ। ਉੱਥੇ ਲਾਲ ਚੰਦ ਯਮਲਾ ਜੱਟ ਦਾ ਪੋਤਾ, ਸਾਡੇ ਸਰਮੌਰ ਡਰਮਰ ਭਾਨਾ ਰਾਮ ਉਹਨਾਂ ਦਾ ਪੋਤਾ, ਅਤੇ ਇਸੇ ਤਰ੍ਹਾਂ ਨਿਰਮਲ ਨਿੰਮਾ ਇੱਕ ਸੰਗੀਤ ਦੇ ਵਿੱਚ ਉਹਨੇ ਪੀ ਐਚ ਡੀ ਕੀਤੀ ਲੋਕ ਸੰਗੀਤ ਦੇ ਵਿੱਚ, ਉਹ ਮੁੰਡੇ ਉਹਨਾਂ ਨੂੰ ਭਰਤੀ ਕਰਾਇਆ। ਦੇਖੋ ਕੀ ਹੁੰਦਾ ਹੈਗਾ ਕਿ ਸਰਕਾਰ ਦੀ ਤਾਂ ਕੋਈ ਪਾਲਿਸੀ ਨਹੀਂ ਹੈਗੀ, ਅਤੇ ਅਸੀਂ ਤਾਂ ਮੁ ਪ੍ਰੈਜੈਂਟ ਮੁੱਖ ਮੰਤਰੀ ਨੂੰ ਮੇਰੇ ਕਾਲਜ, ਅਸੀਂ ਇਕੱਠੇ ਇੱਕੋ ਕਾਲਜ ਦੇ ਵਿਦਿਆਰਥੀ ਹਾਂ, ਮੇਰੇ ਇਲਾਕੇ ਦਾ ਪੰਜਾਬ ਦੇ ਮੁੱਖ ਮੰਤਰੀ ਨੇ, ਅਤੇ ਉਹਨਾਂ ਨੂੰ ਮੈਂ ਨੇੜੇ ਬਹਿ ਕੇ ਵੀ ਇਹ ਗੁਜ਼ਾਰਿਸ਼ ਕੀਤੀ ਕਿ ਜਿਵੇਂ ਸਪੋਰਟਸ ਦਾ ਦੋ ਪਰਸੈਂਟ ਕੋਟਾ ਹੈ, ਉਸੇ ਤਰ੍ਹਾਂ ਕਲਚਰ ਦਾ ਇੱਕ ਕਰ ਦਿਓ। ਚੱਲ ਜੇ ਤੁਸੀਂ ਦੋ ਨਹੀਂ ਕਰ ਸਕਦੇ, ਕਰ ਤਾਂ ਦੋ ਵੀ ਸਕਦੇ ਨੇ, ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਕਿਤੇ ਕੈਬਨਿਟ 'ਚ ਹੀ ਪਾਸ ਕਰਨਾ, ਇਹ ਤਾਂ ਕਿਤੇ ਦੂਰ ਨਹੀਂ ਜਾਣਾ ਹੈਗਾ। ਕਿ ਉਹ ਬੱਚੇ ਜਿਹੜੇ ਪੰਜ ਪੰਜ ਸਾਲ, ਛੇ ਛੇ ਸਾਲ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਕੋਈ ਭੰਗੜਾ ਪਾਉਂਦਾ, ਕੋਈ ਗਾਉਂਦਾ, ਕੋਈ ਥੀਏਟਰ ਕਰਦਾ, ਅੱਡ ਅੱਡ ਵਿਧਾਵਾਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਸਾਰਿਆਂ ਨੂੰ ਜਦੋਂ ਕੋਈ ਰੁਜ਼ਗਾਰ ਦੇ ਵਿੱਚ ਕੋਈ ਬੰਦਾ ਜਾਂਦਾ ਤਾਂ ਉਹਨਾਂ ਨੂੰ ਉਹਨਾਂ ਦੇ ਸਰਟੀਫਿਕੇਟ ਦੇਖ ਕੇ ਕੋਈ ਇੰਟਰ ਯੂਨੀਵਰਸਿਟੀ ਜਾਂਦਾ, ਕੋਈ ਆਲ ਇੰਡੀਆ ਇੰਟਰ ਯੂਨੀਵਰਸਿਟੀ ਜਾਂਦਾ, ਕੋਈ ਨੈਸ਼ਨਲ ਲੈਵਲ 'ਤੇ ਜਾਂਦਾ, ਉਸ ਤਰ੍ਹਾਂ ਗ੍ਰੇਡੇਸ਼ਨ ਕਰਕੇ, ਜਿਵੇਂ ਸਪੋਰਟਸ ਵਾਲਿਆਂ ਦੀ ਗ੍ਰੇਡੇਸ਼ਨ ਹੈ, ਕੋਈ ਆਈ ਸੀ ਸੀ ਆਰ ਵੱਲੋਂ ਵਿਦੇਸ਼ ਜਾਂਦਾ, ਉਹ ਸਾਰਾ ਕੁਝ ਦੇਖ ਕੇ ਤੁਸੀਂ ਉਹਨਾਂ ਨੂੰ ਹਰ ਰੁਜ਼ਗਾਰ ਦੇ ਵਿੱਚ ਉਹਨਾਂ ਦੀ ਅਹਿਮੀਅਤ ਰੱਖੋ।
ਇੰਟਰ ਯੂਨੀਵਰਸਿਟੀ ਲੈਵਲ ਤੇ
ਸੋ ਇਹ ਅਸੀਂ ਤਾਂ ਲੱਗੇ ਹੋਏ ਹਾਂ, ਬਾਕੀ ਕਰਨਾ ਸਰਕਾਰਾਂ ਨੇ ਹੈ, ਅਤੇ ਅਸੀਂ ਇੱਥੇ ਵੀ ਇਸ ਮੰਚ ਇਸ ਮੰਚ ਤੋਂ ਵੀ ਅਸੀਂ ਖੁੱਲ੍ਹੇ ਤੌਰ 'ਤੇ ਸਰਕਾਰ ਨੂੰ ਕਹਿੰਦੇ ਹਾਂ ਕਿ ਉਹ ਔਨ ਹੀ ਕਰ ਲੈਣ ਇਹਨੂੰ
ਅਸੀਂ ਤਾਂ ਬੋਲਣਾ ਹੀ ਹਾਂ, ਖੁੱਲ੍ਹਾ, ਹਾਂ ਹਾਂ
ਪਹੁੰਚਾਉਣਾ ਤੁਸੀਂ ਹੈ।
ਫੰਕਸ਼ਨ
ਹਾਂ ਹਾਂ, ਬਿਲਕੁਲ ਪਹੁੰਚਾਉਣਾ ਤੁਸੀਂ ਹੈ।
ਹਾਂ, ਸਹੀ।
ਹੈਂ, ਉਹਨੂੰ ਔਨ ਹੀ ਕਰ ਲੈਣ, ਸਾਨੂੰ ਕੀ ਪ੍ਰੋਬਲਮ ਹੈਗੀ ਹੈ।
ਸਾਡੀਆਂ ਤਾਂ ਬੇਨਤੀਆਂ, ਕਿਉਂਕਿ ਭਗਵੰਤ ਮਾਨ ਜੀ ਅਸੀਂ ਇਕੱਠਿਆਂ ਨੇ ਬਹੁਤ ਕੰਮ ਕੀਤਾ, ਪੰਮੀ ਬਾਈ, ਅਸੀਂ ਸਾਰੇ, ਔਰ ਮੈਨੂੰ ਮਾਣ ਵੀ ਹੈ ਭਗਵੰਤ ਤੇ, ਕਿਉਂਕਿ ਹਜੇ ਤੱਕ ਸਾਡਾ ਮੁਲਾਕਾਤ ਨਹੀਂ ਹੋਈ ਤੇ ਪੂਰੀ ਕੋਸ਼ਿਸ਼ ਹੈ ਮੇਰੀ ਵੀ, ਕਿਉਂਕਿ ਅਸੀਂ ਵੀ ਬਿਜ਼ੀ ਹੁੰਦੇ ਹਾਂ ਸਾਰੇ ਆਪਦੀ ਆਪਦੀ ਥਾਂ ਤੇ, ਸਾਰੇ ਬਿਜ਼ੀ ਨੇ you know and ਜਿੱਦੇ ਕੋਆਰਡੀਨੇਸ਼ਨ ਹੋ ਗਈ, ਮੈਨੂੰ ਲੱਗਦਾ ਵੀ ਸਾਡੀ ਗੱਲ ਭਗਵੰਤ ਮਾਨ ਜੀ ਨਹੀਂ ਮੋੜਨਗੇ, ਮੈਨੂੰ ਪੂਰਨ ਆਸ ਹੈ। ਕੋਸ਼ਿਸ਼ ਕਰਾਂਗੇ ਵੀ ਜਿਸ ਤਰ੍ਹਾਂ ਖੇਡਾਂ ਵਤਨ ਪੰਜਾਬ ਦੀਆਂ ਕਿੰਨੀ ਗੱਲਬਾਤ ਹੋਵੇ, ਕਲਾਕਾਰ ਵਤਨ ਪੰਜਾਬ ਦੇ ਥਾਂ ਥਾਂ ਮੇਲੇ ਲੱਗਣ, ਡਿਸਟ੍ਰਿਕਟ ਵਾਈਜ਼ ਮੇਲੇ ਲੱਗਣ, ਹੈ ਨਾ? ਕਿਉਂਕਿ ਜੇ ਖੇਡਾਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਸਕਦੀਆਂ, ਕਰ ਸਕਦੀਆਂ, ਤਾਂ ਕਲਾ ਦਾ ਵੀ ਬਹੁਤ ਵੱਡਾ ਰੋਲ ਹੈ। ਗਿੱਧੇ ਭੰਗੜੇ ਕਿੰਨੇ ਬੱਚੇ ਪਾਰਟੀਸਪੇਟ ਕਰਦੇ, ਉਹ ਵੀ ਸਾਡਾ ਇੱਕ ਪਰਸਨੈਲਿਟੀ ਡਿਵੈਲਪਮੈਂਟ ਦਾ ਤੇ ਨਸ਼ਿਆਂ ਤੋਂ ਦੂਰ, ਸਮਾਜਿਕ ਬੁਰਾਈਆਂ ਤੋਂ ਦੂਰ ਰਹਿਣ ਦਾ ਇਹ ਵੀ ਇੱਕ ਬਹੁਤ ਵਧੀਆ ਸਾਧਨ ਹੈ ਪੰਜਾਬੀ ਮਾਂ ਬੋਲੀ। ਤੇ ਜਿਹੜੇ ਗਿੱਧੇ ਭੰਗੜੇ, ਮੈਂ ਵੀ ਬੈਸਟ ਡਾਂਸਰ ਰਹੀ ਹਾਂ ਪੰਜਾਬੀ ਯੂਨੀਵਰਸਿਟੀ ਦੀ, ਬਾਈ ਨੂੰ ਪਤਾ ਗਿੱਧੇ ਦੀ, ਗਿੱਧਿਆਂ ਦਾ ਰੂਪ ਬਦਲ ਗਿਆ, ਕੋਈ ਕੁੜੀਆਂ ਕੀ ਕਰੀ ਜਾਂਦੀਆਂ, ਭੰਗੜਾ ਕਿੱਧਰ ਨੂੰ ਜਾਈ ਜਾਂਦਾ, ਮੁੰਡੇ ਕੁੜੀਆਂ ਬਣੇ ਫਿਰਦੇ ਨੇ, ਹੈ ਨਾ, ਕੁੜੀਆਂ ਬਣ ਕੇ ਜਿਹੜਾ ਕੰਮ ਕੁੜੀਆਂ ਦਾ ਉਹ ਮੁੰਡੇ ਕਰੀ ਜਾਂਦੇ ਨੇ, ਮੁੰਡੇ ਬੋਲੀਆਂ ਪਾ ਰਹੇ ਨੇ, ਮੁੰਡੇ ਗਿੱਧੇ ਪਾ ਰਹੇ ਨੇ। ਤੇ ਅੱਛਾ, ਸੱਭਿਆਚਾਰ ਵੀ ਦੱਸਾਂ, ਜਿਹੜੇ ਲੋਕ ਗੀਤ ਸੀ ਆਪੇ ਹੀ ਲੋਕ ਗੀਤ ਬਣਾਈ ਜਾਂਦੇ ਨੇ ਮੋੜ ਤੋੜ ਕੇ, ਜੇ ਕੋਈ ਨਵਾਂ ਮਾਡਰਨ ਹੈ। ਮਤਲਬ ਇਹੋ ਜਿਹਾ ਕੁਛ ਪੋਲੂਸ਼ਨ ਕਲਾ 'ਚ ਫੈਲਿਆ ਹੋਇਆ ਜਿਹਨੂੰ ਕੰਟਰੋਲ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ। ਵੀ ਸਾਡੇ ਪੰਜਾਬ 'ਚ ਕੁੜੀਆਂ ਖਤਮ ਹੋ ਗਈਆਂ। ਕੁੜੀਆਂ ਦਾ ਤੁਸੀਂ ਇੱਕ ਜਿਹੜੇ ਸਰਕਾਰਾਂ ਨੂੰ ਚਾਹੀਦਾ ਇੱਕ ਸੈਂਟਰ ਬਣਾਉਣ, ਜਿਹੜੇ ਬੱਚੇ ਪ੍ਰੋਫੈਸ਼ਨਲ ਨੇ। ਹੁਣ ਮੈਂ ਯੂਨੀਵਰਸਿਟੀਆਂ ਕਾਲਜਾਂ 'ਚ ਜਾਂਦੀ ਹਾਂ, ਇੰਨਾ ਟੈਲੈਂਟ ਨਵੇਂ ਬੱਚਿਆਂ 'ਚ ਕਸਮ ਨਾਲ। ਔਰ ਮੈਂ ਇਸ ਪ੍ਰੋਗਰਾਮ 'ਤੇ ਸਾਰੇ ਨਵੇਂ ਬੱਚੇ ਯੂਨੀਵਰਸਿਟੀਆਂ ਤੋਂ ਲੈ ਕੇ ਆਉਣੇ, ਤੁਸੀਂ you will see the talent. ਉਹਨਾਂ ਲਈ ਇੱਕ ਰੈਗੂਲਰ ਵਰਕਸ਼ਾਪ ਚੱਲਣੀਆਂ ਚਾਹੀਦੀਆਂ ਗਿੱਧਿਆਂ ਦੀਆਂ, ਭੰਗੜਿਆਂ ਦੀਆਂ। ਇਹ ਸਰਕਾਰਾਂ ਦਾ ਕੰਮ ਹੈ, ਕੋਚ ਲਾ ਦੇਣ, ਇੱਕ ਐਕਟਿੰਗ ਦਾ ਲਾ ਦੇਣ, ਇੱਕ ਭੰਗੜੇ ਦਾ ਲਾ ਦੇਣ, ਇੱਕ ਗਿੱਧੇ ਦਾ ਲਾ ਦੇਣ ਲਗਾਤਾਰ, ਤਾਂ ਕਿ ਗਿੱਧੇ ਦੇ ਜਿਹੜੇ ਸਟੈਪ ਹੈ, ਗਿੱਧਾ ਤਾਂ ਰਿਹਾ ਹੀ ਨਹੀਂ।
ਇਹ ਇਨੀਸ਼ੀਏਟਿਵ ਤੁਸੀਂ ਆਪ ਲੈ ਲਓ, ਫੰਡ ਬਾਹਰੋਂ ਮੰਗਾ ਲਓ ਤੇ ਆਪ ਕੋਚਿਸ ਕੋਚਿੰਗ ਕਲਾਸਿਸ ਸ਼ੁਰੂ ਕਰ ਦਿਓ।
ਚਲੋ ਕੋਸ਼ਿਸ਼ ਕਰੂੰਗੀ, ਪਹਿਲਾਂ ਫੰਡ ਤੇ ਆਉਣਗੇ ਆਪ ਹੀ। ਮੈਂ ਤਾਂ ਮੈਂ ਤੇ ਆਲਰੇਡੀ ਬਹੁਤ ਸੇਵਾ ਸਮਾਜ ਦੀ ਵੀ ਕਰ ਰਹੀ ਹਾਂ। ਮੇਰੇ ਜਿੰਨੇ ਪੈਸੇ ਬਚਦੇ ਨੇ, ਮੈਂ ਤੁਹਾਨੂੰ ਗਵਾਹੀ ਦੇ ਸਕਦੀ ਹਾਂ, ਮੈਂ ਗਰੀਬ ਬੱਚਿਆਂ ਦੀਆਂ ਫੀਸਾਂ ਭਰ ਰਹੀ ਹਾਂ। ਹੁਣ ਵੀ ਜੇ ਚਾਰ ਪੈਸੇ ਬਚਣਗੇ ਸਾਨੂੰ, ਆ ਬੈਠੇ ਨੇ ਸਾਰੇ ਜਿਹੜੇ ਗਰੀਬ ਬੱਚੇ ਨੇ, ਗਰੀਬ ਕੁੜੀਆਂ ਮੁੰਡੇ ਸਟੂਡੈਂਟਸ ਦੇ ਵਿੱਚ, ਅਸੀਂ ਉਹਨਾਂ ਦੀ ਫੀਸ ਭਰਨ 'ਚ ਮਦਦ ਕਰਾਂਗੇ। ਪਹਿਲਾਂ ਪਹਿਲਾਂ ਪੜ੍ਹਾਈ ਜ਼ਰੂਰੀ ਹੈ, ਉਸ ਤੋਂ ਬਾਅਦ ਖੇਡਾਂ ਅਤੇ ਉਸ ਤੋਂ ਬਾਅਦ ਕਲਚਰ। ਮੈਂ ਤਾਂ ਹੁਣ ਜਾ ਹੀ ਰਹੀ ਹਾਂ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ।
ਨਾਲੇ ਇਹ ਜਿਹੜਾ ਪ੍ਰੋਗਰਾਮ ਕਹਿੰਦੇ ਨੇ ਵਿਰਸੇ ਦੇ ਵਾਰਸ ਹੈਗਾ, ਇਹ ਕੋਈ ਫੰਡ ਕਲੈਕਸ਼ਨ ਲਈ ਨਹੀਂ ਹੋ ਰਿਹਾ।
ਹਾਂ ਹਾਂ, ਫੰਡ ਕਲੈਕਸ਼ਨ ਲਈ ਨਹੀਂ ਹੈ, ਨਾ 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 ਨਾ, ਇਹ ਤਾਂ ਪੂਰੇ ਆ ਜਾਣ ਤਾਂ ਵੀ ਜ਼ਰੂਰੀ ਨਹੀਂ ਤਾਂ ਅਸੀਂ ਕੋਲੋਂ ਕਰ ਦਿਆਂਗੇ, ਹੈ ਨਾ,
ਹਾਂ, ਇਹ ਕੋਈ ਫੰਡ ਕਲੈਕਸ਼ਨ ਲਈ ਨਹੀਂ, ਕੋਈ ਪੈਸੇ ਕਮਾਉਣ ਲਈ ਨਹੀਂ। ਇਹ ਤਾਂ ਇਹ ਤਾਂ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ ਉਹਦੇ 'ਚ ਪੱਲੇ ਵੀ ਪੈਂਦੇ ਨੇ।
ਪੱਲੇ ਹੀ ਪੈਂਦੇ ਆ, ਹਾਂ।
ਹੈਂ, ਸੋ ਇਹ ਸੁੱਖੀ ਬਰਾੜ ਨੂੰ ਸਾਰਾ ਕ੍ਰੈਡਿਟ ਜਾਂਦਾ ਕਿ ਇਹਨਾਂ ਦਾ ਇਹਨਾਂ ਨੇ ਇਹ ਕਨਸੀਵ ਕੀਤਾ ਅਤੇ ਅਸੀਂ ਇਹਨਾਂ ਦੀਆਂ ਬਾਹਾਂ ਬਣ ਕੇ ਨਾਲ ਖੜ੍ਹੇ ਹਾਂ।
ਹਾਂ,
ਸਾਡੀ ਭੈਣ ਹੈ, ਸੋ ਸਾਡਾ ਸਾਰਿਆਂ ਦਾ ਹੀ ਫਰਜ਼ ਹੈ, ਸਮੁੱਚੇ ਪੰਜਾਬੀਆਂ ਦਾ ਫਰਜ਼ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਟੋਟੈਲਿਟੀ 'ਚ ਇਸ ਪ੍ਰੋਗਰਾਮ ਨੂੰ ਸਕਸੈਸ ਕਰੀਏ।
ਇਹ ਸਾਨੂੰ ਜਿੱਥੇ ਖੜਾਉਣਗੇ ਐਨ ਟੋਪੀ ਵਾਲਾ ਕਿੱਲ ਲਾ ਦਿਆਂਗੇ।
ਸੋ ਐਨੀਥਿੰਗ, ਕੋਈ ਹੋਰ ਕੁਐਸਚਨ? ਹਾਂ, Please question question.
I just wanted to know ਕਿ ਅ, ਇਹਦੇ ਵਿੱਚ ਕੋਈ ਟਾਈਮਲਾਈਨ ਡਿਸਾਈਡ ਕੀਤੀ ਹੈ ਕਿ ਇੱਥੋਂ ਲੈ ਕੇ ਇਹਦੇ ਤੱਕ ਦੀ ਫਿਲਮਾਂ ਜਾਂ ਇੱਥੋਂ ਲੈ ਕੇ ਇੱਥੇ ਤੱਕ ਦੀ ਲਿਟਰੇਚਰ ਦਾ ਤੁਸੀਂ ਬਿਊਰਾ ਕਰੋਗੇ?
ਦੇਖੋ, ਫਿਲਮਾਂ ਦਾ ਇਹਦੇ 'ਚ ਕੋਈ ਕੰਸਰਨ ਨਹੀਂ, ਇਸ ਇਸ ਲਾਈਵ ਕੰਸਰਟ।
ਫਿਲਮਾਂ ਦਾ ਤਾਂ ਨਾਲ ਪਾਰਟੀਸਪੇਟ ਕਰ, ਹਾਂ।
ਹਾਂ, ਤੇ ਹੋਰ ਐਨੀ ਕੁਐਸਚਨ?
ਨਹੀਂ, but in the sense award ਜਿਨ੍ਹਾਂ ਨੂੰ ਦੇਣੇ ਹੈ।
ਨਹੀਂ, ਅਜੇ
ਅਵਾਰਡ ਤਾਂ ਉਹਦਾ
ਟਾਈਮ ਟਾਈਮ ਦੀ ਗੱਲ ਕਰਦੇ ਹੋ।
ਨਹੀਂ, ਉਹ ਡਿਸਾਈਡ ਕਰਾਂਗੇ ਅਸੀਂ,
ਉਹਦੇ 'ਚ ਇਹ ਹੈਗਾ ਜੀ
ਡਿਸਾਈਡ
we have to decide.
ਕਿ ਹਾਲੇ
Period, ਕੋਈ ਪੀਰੀਅਡ ਡਿਸਾਈਡ ਨਹੀਂ ਹੈ।
ਕੋਈ ਪੀਰੀਅਡ ਨਹੀਂ decide, ਨਾ।
ਸਿਰਫ ਸਿਰਫ ਜਸਟ ਇਹ ਹੈਗਾ, ਪੀਰੀਅਡ ਕੋਈ ਨਹੀਂ, ਤੇ ਜਿਹੜਾ ਬੰਦਾ ਡਿਜ਼ਰਵ ਕਰਦਾ।
This is just announcement today, this is just announcement today for the
ਦੇਖੋ, ਜਦੋਂ ਤੁਸੀਂ life
as a
program.
Achieve award Award ਕਿਸੇ ਨੂੰ ਦਿੰਦੇ ਹੋ ਤਾਂ ਉਹਦੇ 'ਚ ਘੱਟੋ ਘੱਟ ਜਿਹੜਾ ਦੇਣ ਵਾਲਾ ਉਹ ਸ਼ਰਮਸ਼ਾਰ ਨਾ ਹੋਵੇ
seniority wise.
ਆਹ।
ਅਤੇ ਲੈਣ ਵਾਲਾ ਸ਼ਰਮਸ਼ਾਰ ਨਾ ਹੋਵੇ, ਤਾਂ ਕਿ ਉਹ ਉਹਦੀ ਅਚੀਵਮੈਂਟਸ ਲੋਕਾਂ ਦੇ ਸਾਹਮਣੇ ਦੱਸੀਆਂ ਜਾਣ, ਉਹ ਉਹਦਾ ਸਾਈਟੇਸ਼ਨ ਪੜ੍ਹੀ ਜਾਵੇ।